Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸਾਰੇ ਬੋਲੋ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹ ਸਾਖੀ ਹੈ ਜੀ lobhi vapari ਦੀ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਇੱਕ ਸ਼ਹਿਰ ਵਿੱਚ ਪਹੁੰਚੇ। ਉੱਥੇ ਇੱਕ ਬਹੁਤ ਹੀ lobhi vapari ਰਹਿੰਦਾ ਸੀ, ਜੋ ਧਨ ਦੇ ਲਾਲਚ ਵਿੱਚ ਹਮੇਸ਼ਾ ਦੂਜਿਆਂ ਨੂੰ ਠੱਗਦਾ ਸੀ। ਉਸ ਨੇ ਗੁਰੂ ਜੀ ਨੂੰ ਵੇਖਿਆ ਤਾਂ ਸੋਚਿਆ, ਇਹ ਫਕੀਰ ਤਾਂ ਕੋਈ ਗਿਆਨੀ ਲੱਗਦਾ ਹੈ, ਪਰ ਮੈਂ ਇਸ ਨੂੰ ਵੀ ਫਸਾ ਕੇ ਆਪਣਾ ਲਾਭ ਕੱਢ ਲਵਾਂਗਾ। ਉਸ ਨੇ ਗੁਰੂ ਜੀ ਨੂੰ ਆਪਣੇ ਘਰ ਖਾਣ ਲਈ ਬੁਲਾਇਆ। ਖਾਣੇ ਦੇ ਬਾਅਦ ਉਸਨੇ ਗੁਰੂ ਜੀ ਨੂੰ 1 ਰੁਪਏ ਦੀ ਮੋਹਰ ਦਿਖਾਈ ਅਤੇ ਕਿਹਾ, ਮਹਾਰਾਜ, ਇਸ ਮੋਹਰ ਨੂੰ ਆਪਣੇ ਹੱਥ ਵਿੱਚ ਲਓ ਅਤੇ ਮੇਰੇ ਲਈ ਇਸ਼ਨਾਨ ਕਰੋ। ਜੋ ਤੁਸੀਂ ਇਸ ਨੂੰ ਪਵਿੱਤਰ ਕਰਦੇ ਹੋ ਤਾਂ ਮੈਂ ਇਸ ਨੂੰ ਦਾਨ ਕਰ ਦੇਵਾਂਗਾ। ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਉਸ ਮੋਹਰ ਨੂੰ ਆਪਣੇ ਹੱਥ ਵਿੱਚ ਲੈ ਲਿਆ। ਕੁਝ ਪਲਾਂ ਬਾਅਦ ਵਪਾਰੀ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਮੈਂ ਆਪਣੀ ਮੋਹਰ ਵਾਪਸ ਚਾਹੁੰਦਾ ਹਾਂ। ਗੁਰੂ ਜੀ ਨੇ ਮੋਹਰ ਨੂੰ ਆਪਣੀ ਮੁੱਠੀ ਵਿੱਚ ਲੈ ਕੇ ਪੁੱਛਿਆ ਕਿ ਇਹ ਤੁਹਾਡੀ ਮੋਹਰ ਹੈ? ਵਪਾਰੀ ਬੋਲਿਆ, ਹਾਂ, ਪਰ ਇਹ ਤਾਂ ਹੁਣ ਇੱਕ ਹੋਰ ਮੋਹਰ ਲੱਗਦੀ ਹੈ। ਗੁਰੂ ਜੀ ਨੇ ਮੁੱਠੀ ਖੋਲ੍ਹੀ ਤਾਂ ਵਪਾਰੀ ਨੇ ਵੇਖਿਆ ਕਿ ਉਸ ਦੀ ਇੱਕ ਮੋਹਰ ਦੀ ਥਾਂ ਹੁਣ ਦੋ ਮੋਹਰਾਂ ਸਨ। ਉਹ ਹੈਰਾਨ ਹੋਇਆ। ਗੁਰੂ ਜੀ ਨੇ ਫਿਰ ਮੁੱਠੀ ਬੰਦ ਕਰ ਲਈ ਅਤੇ ਦੁਬਾਰਾ ਖੋਲ੍ਹੀ। ਇਸ ਵਾਰ ਚਾਰ ਮੋਹਰਾਂ ਨਿਕਲੀਆਂ। ਵਪਾਰੀ ਦਾ ਲਾਲਚ ਹੋਰ ਵੱਧ ਗਿਆ। ਉਸਨੇ ਕਿਹਾ, ਮਹਾਰਾਜ, ਹੋਰ ਮੋਹਰਾਂ ਬਣਾਓ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਜੇਕਰ ਤੁਸੀਂ ਸਾਰੀਆਂ ਮੋਹਰਾਂ ਦਾਨ ਕਰਦੇ ਹੋ ਤਾਂ ਮੈਂ ਹੋਰ ਬਣਾ ਦੇਵਾਂਗਾ। ਵਪਾਰੀ ਨੇ ਸੋਚਿਆ, ਪਹਿਲਾਂ ਮੈਂ ਹੋਰ ਮੋਹਰਾਂ ਲੈ ਲਵਾਂ, ਫਿਰ ਦਾਨ ਕਰਨ ਦਾ ਝੂਠਾ ਵਾਅਦਾ ਕਰ ਦਿਆਂਗਾ। ਉਸਨੇ ਹਾਂ ਕਰ ਦਿੱਤੀ। ਗੁਰੂ ਜੀ ਨੇ ਫਿਰ ਮੁੱਠੀ ਖੋਲ੍ਹੀ। ਇਸ ਵਾਰ ਸਾਰੀਆਂ ਮੋਹਰਾਂ ਗਾਇਬ ਹੋ ਚੁੱਕੀਆਂ ਸਨ। ਵਪਾਰੀ ਹੱਕਾ ਬੱਕਾ ਰਹਿ ਗਿਆ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸਮਝਾਇਆ, ਹੇ ਲੋਭੀ, ਜਦੋਂ ਤੂੰ ਦਾਨ ਦਾ ਝੂਠਾ ਇਰਾਦਾ ਰੱਖਦਾ ਹੈ ਤਾਂ ਤੇਰਾ ਲਾਲਚ ਤੈਨੂੰ ਸਭ ਕੁਝ ਗੁਆ ਦਿੰਦਾ ਹੈ। ਸੱਚੀ ਦਰਿਆਦਿਲੀ ਅਤੇ ਸੰਤੋਖ ਵਿੱਚ ਹੀ ਖੁਸ਼ਹਾਲੀ ਹੈ। ਵਪਾਰੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਮਾਫੀ ਮੰਗੀ। ਗੁਰੂ ਜੀ ਦੀ ਕਿਰਪਾ ਨਾਲ ਉਹ ਇੱਕ ਸੱਚਾ ਅਤੇ ਦਾਨੀ ਵਿਅਕਤੀ ਬਣ ਗਿਆ। ਸਿੱਖਿਆ: ਲਾਲਚ ਮਨੁੱਖ ਨੂੰ ਨਾਸ਼ ਵੱਲ ਲੈ ਜਾਂਦਾ ਹੈ, ਜਦੋਂ ਕਿ ਸੰਤੋਖ ਅਤੇ ਦਾਨ ਪੁੰਨ ਵਿੱਚ ਹੀ ਸੁੱਖ ਅਤੇ ਖੁਸ਼ਹਾਲੀ ਛੁਪੀ ਹੁੰਦੀ ਹੈ।
ਇਹ ਸਾਖੀ ਤੁਹਾਨੂੰ ਕਿਵੇਂ ਲੱਗੀ, ਇਹਦੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਚੈਨਲ ਤੇ ਜਪਜੀ ਸਾਹਿਬ ਦੀ ਗੁਰਬਾਣੀ, ਹੋਰ ਵੀ ਗੁਰਬਾਣੀ ਆਪਾਂ ਅਪਲੋਡ ਕਰਾਂਗੇ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਸਦਕਾ ਵਾਹਿਗੁਰੂ ਦਾ। ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।